ਵੱਖ-ਵੱਖ ਪੰਜਾਬ ਦੇ ਕੋਨਿਆਂ ਤੋਂ ਆ ਕੇ ਲੜੀਵਾਰ ਭੁੱਖ ਹੜਤਾਲ ਨੂੰ ਅੱਗੇ ਵਧਾ ਰਹੇ ਆ, ਇਹਨਾਂ ਦਾ ਜੋਸ਼ ਵਧਾਈਏ। ਭੁੱਖ ਹੜਤਾਲੀ ਸਾਥੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਥੀਓ, ਸੇਖੋਂ ਸਾਹਿਬ ਉਸ ਤੋਂ ਪਹਿਲਾਂ ਬੋਲ ਕੇ ਗਏ, ਉਹਨਾਂ ਨੇ ਕਿਹਾ ਵੀ ਕੁਰਬਾਨੀਆਂ ਕਰ ਰਹੇ ਹਾਂ ਆਪਾਂ, ਇਹ ਸੰਘਰਸ਼ ਵਿੱਢਿਆ ਹੋਇਆ ਨੇ। 6-7 ਡਿਗਰੀ ਸੈਲਸੀਅਸ 'ਚ ਆਪਾਂ ਦਿਨ ਰਾਤ ਉਰੇ ਲਗਾਤਾਰ ਜਿਹੜਾ 24 ਘੰਟੇ ਦਾ ਧਰਨਾ ਚੱਲ ਰਿਹਾ ਆਪਣਾ, ਭੁੱਖ ਹੜਤਾਲ ਹੀ ਚੱਲ ਰਹੀ ਹੈ ਜਿਹੜੀ ਲੜੀਵਾਰ। ਕੁਰਬਾਨੀ ਘੱਟ ਹੈ, ਤਕਲੀਫ ਜ਼ਿਆਦਾ ਜਿਹੜੀ ਆਪਾਂ ਨੂੰ। ਸਾਨੂੰ ਤਕਲੀਫ ਹੈ, ਆਪਾਂ ਤਾਂ ਇਹ ਕਰ ਰਹੇ ਹਾਂ। ਸਾਨੂੰ ਤਕਲੀਫ ਹੈ, ਮੈਨੇਜਮੈਂਟ ਬਾਰ-ਬਾਰ ਮੀਟਿੰਗਾਂ ਦਿੰਦੀ ਹੈ, ਮਿੰਟ ਟੂ ਮੀਟਿੰਗ ਸਾਡੇ ਹੱਥ 'ਚ ਆ ਜਾਂਦੇ ਹੈ, ਪਰ ਲਾਗੂ ਨਹੀਂ ਹੁੰਦਾ। ਸਾਨੂੰ ਤਕਲੀਫ ਹੈ, ਪੈਡੀ ਸੀਜ਼ਨ 'ਚ ਅਸੀਂ ਸੰਘਰਸ਼ ਦਿੰਦੇ ਹਾਂ ਵਰਕ ਟੂ ਰੂਲ ਦਾ, ਫਿਰ ਸਾਨੂੰ ਬੁਲਾਇਆ ਜਾਂਦਾ ਹੈ 2 ਜੂਨ ਨੂੰ, ਉਸ ਤੋਂ ਬਾਅਦ ਸਹਿਮਤੀਆਂ ਹੁੰਦੀਆਂ ਨੇ 25, 10 ਦਿਨ ਦਾ ਸਮਾਂ ਦਿੱਤਾ ਜਾਂਦਾ, ਲਾਗੂ ਹੋ ਜਾਣਗੀਆਂ, ਪਰ ਉਹ ਲਾਗੂ ਨਹੀਂ ਹੁੰਦੀਆਂ। ਸਾਨੂੰ ਤਕਲੀਫ ਹੈ, 6 ਅਗਸਤ ਨੂੰ ਸਾਨੂੰ ਮਾਨਯੋਗ ਬਿਜਲੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਮੀਟਿੰਗ ਦਿੱਤੀ ਜਾਂਦੀ ਹੈ। ਅਸੀਂ ਉੱਥੇ ਗੱਲ ਕਰਦੇ ਹਾਂ ਕਿ ਪੰਜਾਬ ਦਾ ਨੌਜਵਾਨ, ਤੁਸੀਂ ਨੌਕਰੀਆਂ ਨਹੀਂ ਦੇ ਰਹੇ, ਸਾਡਾ ਮਹਿਕਮਾ ਖਾਲੀ ਪਿਆ ਹੈ, 45,000 ਅਸਾਮੀਆਂ ਖਾਲੀ ਨੇ, ਇਹ ਵੈਲਥ ਡਰੇਨ ਤੇ ਬ੍ਰੇਨ ਡਰੇਨ ਹੋ ਰਿਹਾ ਹੈ। ਹਰਿਆਣੇ, ਯੂਪੀ, ਰਾਜਸਥਾਨ ਤੋਂ ਆ ਕੇ ਮੁੰਡੇ ਉਰੇ ਨੌਕਰੀਆਂ ਲੱਗ ਰਹੇ ਨੇ। ਜਿਹੜੀਆਂ ਵੀ ਮਾੜੀਆਂ ਮੋਟੀਆਂ ਤੁਸੀਂ ਪੋਸਟਾਂ ਕੱਢਦੇ ਹੋ, ਪੰਜਾਬੀ ਜਿਹੜੀ 10ਵੀਂ ਦੀ ਲਾਗੂ ਕਰੋ। ਉਹ ਕਹਿੰਦੇ ਨੇ ਕਿ ਇਹ ਸਰਕਾਰ ਦਾ ਫੈਸਲਾ ਹੈ, ਤੁਸੀਂ ਇਹਦੇ ਤੇ ਜ਼ਿਆਦਾ ਨਾ ਬੋਲੋ, ਇਹ ਅਸੀਂ ਦੇਖਣਾ ਕਿਹਨੂੰ ਨੌਕਰੀ ਦੇਣੀ ਹੈ, ਕਿਹਨੂੰ ਨਹੀਂ। ਅਸੀਂ ਭਾਵੇਂ ਪੂਰੇ ਹਿੰਦੁਸਤਾਨ ਦੇ ਬੰਦਿਆਂ ਨੂੰ ਨੌਕਰੀਆਂ ਦਈਏ, ਤੁਹਾਡਾ ਇਹਦੇ ਤੇ ਬੋਲਣ ਦਾ ਕੋਈ ਹੱਕ ਨਹੀਂ। ਸਾਨੂੰ ਤਕਲੀਫ ਹੈ, ਸਾਡਾ 153 ਮਹੀਨੇ ਦਾ DA ਦਾ ਬਕਾਇਆ 16% ਸੀ ਜੋ, ਉਹ ਕੇਂਦਰ ਸਰਕਾਰ ਹੁਣ 4% ਦੀ ਹੋਰ ਕਿਸ਼ਤ ਜਾਰੀ ਕਰ ਰਹੀ ਹੈ। ਲਗਭਗ 20% ਦਾ ਬਕਾਇਆ ਪੰਜਾਬ, ਜਿਹੜਾ ਪੰਜਾਬ ਸਰਕਾਰ ਦੇ ਮੁਲਾਜ਼ਮ ਤੇ ਆਪਾਂ ਫਰਕ ਚ ਲੈ ਰਹੇ ਹਾਂ, ਉਹ ਸਾਨੂੰ ਨਹੀਂ ਮਿਲ ਰਿਹਾ। ਸਾਨੂੰ ਤਕਲੀਫ ਹੈ, ਕੇਂਦਰ ਸਰਕਾਰ ਅੱਠਵਾਂ ਪੇ ਕਮਿਸ਼ਨ ਬਿਠਾ ਕੇ ਲਾਗੂ ਕਰਨ ਵਾਲੇ ਪਾਸੇ ਤੁਰ ਰਹੀ ਹੈ ਤੇ ਸਾਡਾ 2016 ਵਾਲੇ ਦੀ ਤਰੁੱਟੀਆਂ ਨਹੀਂ ਦੂਰ ਹੋਈਆਂ। ਸਾਨੂੰ ਤਕਲੀਫ ਹੈ, ਸਾਡੇ ਜਿਹੜੇ ਬਜ਼ੁਰਗ ਸਾਥੀ, ਪੈਨਸ਼ਨਰ ਸਾਥੀ, ਉਹ 259 ਦੇ ਫੈਕਟਰ ਨੂੰ ਉਡੀਕਦੇ ਉਡੀਕਦੇ ਕਈ ਤਾਂ ਇਸ ਜਹਾਨ ਤੋਂ ਚਲੇ ਗਏ। ਸਾਨੂੰ ਤਕਲੀਫ ਹੈ, ਪੁਰਾਣੀ ਪੈਨਸ਼ਨ ਬਹਾਲੀ ਦਾ ਜਿਹੜਾ ਲਾਰਾ ਲਾ ਕੇ ਸਰਕਾਰ ਬਣੀ, ਇੱਕ ਨੋਟੀਫਿਕੇਸ਼ਨ, ਜਾਅਲੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ, ਪਰ ਕਿਸੇ ਦੇ GPF ਖਾਤੇ ਨਹੀਂ ਖੋਲ੍ਹੇ ਜਾਂਦੇ। ਸਾਨੂੰ ਤਕਲੀਫ ਹੈ, 17/7/20 ਵਾਲਿਆਂ ਦੀ ਇਹਨਾਂ ਦੇ ਮੈਨੀਫੈਸਟੋ 'ਚ ਗੱਲ ਹੁੰਦੀ ਹੈ, ਪਰ ਉਹਨਾਂ ਦੇ ਅੱਜ ਤੱਕ ਕੇਂਦਰ ਦੇ ਜਿਹੜੇ ਸਕੇਲ ਹੈ ਉਹ ਥੋਪੇ ਹੋਏ ਨੇ। ਸਾਨੂੰ ਤਕਲੀਫ ਹੈ ਕਿ ਜੋ ਅਕਾਲੀ ਦਲ ਜਾਂ ਕਾਂਗਰਸ ਸਰਕਾਰ ਸਾਡੇ ਤੇ ਪ੍ਰੋਬੇਸ਼ਨ ਪੀਰੀਅਡ ਪਹਿਲਾਂ 2 ਸਾਲ ਦਾ, ਫਿਰ 3 ਸਾਲ ਦਾ ਥੋਪ ਕੇ ਗਏ ਕਿ ਇਹ ਨਿਗੂਣੀ ਤਨਖਾਹ ਲੈਣਗੇ। ਉਹ ਇਹ ਸਰਕਾਰ ਬੜੇ ਹਿੱਕ ਠੋਕ ਕੇ ਉਹਨਾਂ ਨੂੰ ਕੰਟੀਨਿਊ ਕਰ ਰਹੀ ਹੈ। ਸਾਨੂੰ ਤਕਲੀਫ ਹੈ, ਜਿਹੜੇ ਥਰਮਲ ਪਿਛਲੀਆਂ ਸਰਕਾਰਾਂ ਨੇ ਬੰਦ ਕੀਤੇ, ਉਹਨਾਂ ਦੀਆਂ ਜ਼ਮੀਨਾਂ ਵੇਚਣ ਤੱਕ ਆ ਗਏ ਨੇ। ਸਾਨੂੰ ਤਕਲੀਫ ਹੈ ਕਿ ਸਾਡਾ ਮਹਿਕਮਾ ਅੰਦਰੋਂ ਅੰਦਰੋਂ ਖੋਖਲਾ ਕਰੀ ਜਾ ਰਹੇ ਨੇ। ਸਾਨੂੰ ਤਕਲੀਫ ਹੈ ਕਿ ਸਾਡਾ ਚੇਅਰਮੈਨ ਟੈਕਨੋਕਰੇਟ ਤੋਂ ਹਟਾ ਕੇ IAS ਲਗਾ ਦਿੰਦੇ ਨੇ। ਸਾਨੂੰ ਤਕਲੀਫ ਹੈ ਕਿ ਇਹ ਸਰਕਾਰ ਬਿਊਰੋਕ੍ਰੇਸੀ ਚਲਾ ਰਹੀ ਹੈ। ਸਾਡੇ DA ਦੀਆਂ ਫਾਈਲਾਂ ਬਿਊਰੋਕ੍ਰੇਸੀ ਥਰੂ ਜਾਂਦੀਆਂ ਨੇ। ਜਿਹੜੇ ਖੁਦ ਆਪਣਾ ਕੇਂਦਰ ਸਰਕਾਰ ਦੇ ਪੈਟਰਨ ਤੇ ਪੂਰਾ DA ਲੈ ਰਹੇ ਨੇ, ਉਹ ਸਾਡੇ DA ਤੇ ਕਹਿੰਦੇ ਨੇ ਕਿ ਇਹ ਵਿੱਤੀ ਬੋਝ ਹੈ। ਸਾਨੂੰ ਤਕਲੀਫ ਹੈ ਕਿ ਜਿਹੜੇ ਸਾਡੇ ਲਾਈਨਮੈਨ ਸਾਥੀ CRA 249/4, CRA 267/11, CRA 283/13, ਉਹ ਇੰਨਾ ਲਟਕਾਇਆ ਜਾਂਦਾ ਉਹਨਾਂ ਨੂੰ, ਰੈਗੂਲਰ ਭਰਤੀ ਹੋਣ ਦੇ ਨਾਂ ਤੇ ਕੰਟਰੈਕਟ ਤੇ ਰੱਖਿਆ ਜਾਂਦਾ ਹੈ। ਤੇ ਜਦੋਂ ਐਡਾ ਲੰਬਾ ਸਮਾਂ ਲਮਕ ਜਾਂਦਾ ਮਸਲਾ ਤੇ ਅਸੀਂ ਕਹਿੰਦੇ ਇਹਨਾਂ ਹੱਲ ਕਰੋ, ਤਾਂ ਕਹਿ ਦਿੰਦੇ ਨੇ ਇਹ ਤਾਂ 264 ਕਰੋੜ ਰੁਪਏ ਦਾ ਵਿੱਤੀ ਬੋਝ ਹੈ। ਸਾਥੀਓ, ਇਹ ਤਕਲੀਫਾਂ ਇੱਥੇ ਹੀ ਨਹੀਂ ਮੁੱਕਦੀਆਂ, ਲਿਸਟ ਬਹੁਤ ਲੰਬੀ ਹੈ। ਮੇਰੇ ਤੋਂ ਪਹਿਲਾਂ ਵੀ ਸਾਥੀਆਂ ਨੇ ਕਿਹਾ, ਸਾਨੂੰ ਬਹੁਤ ਤਕਲੀਫਾਂ ਨੇ। ਸਾਡੇ ਸਾਥੀ ਅੱਜ 1996 ਤੋਂ ਲੈ ਕੇ ਰੈਗੂਲੇਸ਼ਨਾਂ ਚੱਲਦੀਆਂ ਆ ਰਹੀਆਂ ਨੇ, ਉਹਨਾਂ ਦੇ ਅਮੈਂਡਮੈਂਟ ਕਰਕੇ ਬੇਫਾਲਤੂ ਦੀ ਰਿਕਰੂਟਮੈਂਟ ਰੋਕ ਦਿੰਦੇ ਨੇ। JE ਦੀ ਰਿਕਰੂਟਮੈਂਟ 2 ਸਾਲ ਹੋ ਗਏ, ਉਹਦੇ ਤੇ ਸਟੇ ਲੱਗੀ ਹੋਈ ਹੈ, ਉਹਨੂੰ ਨਹੀਂ ਪੂਰਾ ਕਰਦੇ। ਤੇ ਉਹਦੀ ਆੜ 'ਚ ਕੀ ਕਰਦੇ ਨੇ? ਧੱਕੇ ਨਾਲ ਲਾਈਨਮੈਨਾਂ ਨੂੰ JE ਦਾ ਚਾਰਜ ਦੇਣ ਨੂੰ ਫਿਰਦੇ ਨੇ। ਕਰਨੀਆਂ ਤੁਸੀਂ ਪ੍ਰਮੋਸ਼ਨਾਂ ਕਰੋ, ਤੁਸੀਂ ਧੱਕੇ ਨਾਲ ਕਿਵੇਂ JE ਬਣਾਈ ਜਾਂਦੇ ਹੋ? ਤੁਸੀਂ ਰੱਖਣੇ ਆ ਮੁਲਾਜ਼ਮ, ਰੱਖੋ ਨਵੇਂ JE, ਤੁਸੀਂ ਪੋਸਟਾਂ ਖਾਲੀ ਰੱਖੀਆਂ ਹੋਈਆਂ। ਸਾਥੀਓ, ਇਹ ਸੀ ਪੰਜਾਬ ਸਰਕਾਰ ਤੇ ਆਪਣੀ ਮੈਨੇਜਮੈਂਟ ਦੀਆਂ ਗੱਲਾਂ। ਕੇਂਦਰ ਸਰਕਾਰ ਵੀ ਜਿਹੜੇ ਧੱਕੇ ਕਰ ਰਹੀ ਹੈ, ਜਿਨ੍ਹਾਂ ਖਿਲਾਫ ਵੀ ਆਪਾਂ ਨੂੰ ਬਹੁਤ ਤਕਲੀਫ ਹੈ। ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਦਾ ਹਊਆ ਦਿੱਤਾ, ਉਹ ਇਸ ਸੈਸ਼ਨ ਦੇ ਵਿੱਚ ਪੇਸ਼ ਨਹੀਂ ਹੋਇਆ, ਪਰ ਉਹਦੀ ਆੜ ਦੇ ਵਿੱਚ ਇਹੋ ਜਿਹੇ ਇਹੋ ਜਿਹੇ ਕਾਨੂੰਨ ਹੋਰ ਪੇਸ਼ ਕਰਕੇ ਇਹਨਾਂ ਨੇ ਪਾਸ ਕਰਾ ਲਏ, ਜਿਹੜੇ ਕਿ ਦੇਸ਼ ਨੂੰ ਹੀ ਖੋਖਲਾ ਕਰ ਰਹੇ ਨੇ। ਜਿਵੇਂ ਇਹਨਾਂ ਨੇ ਸ਼ਕਤੀ ਬਿੱਲ ਲਿਆਂਦਾ, ਉਹ ਨਿਊਕਲੀਅਰ ਪਾਵਰ ਜਿਹੜੀ ਹੈ ਪ੍ਰਾਈਵੇਟ ਹੱਥਾਂ 'ਚ ਦੇਤੀ। ਉਸ ਤੋਂ ਬਾਅਦ ਉਹਨਾਂ ਤੇ RTI ਦਾ ਜਿਹੜਾ ਹੈਗਾ ਦਾਇਰਾ ਨਹੀਂ, ਉਹਨਾਂ ਤੇ ਜੇ ਕੋਈ ਹਾਦਸਾ ਹੋ ਜਾਂਦਾ ਫੁਕੂਸ਼ੀਮਾ ਜਾਂ ਚਰਨੋਬਿਲ ਵਰਗਾ, ਉਹਨਾਂ ਦੀ ਕੋਈ ਲਾਇਬਿਲਟੀ ਨਹੀਂ।